ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਫੈਲੇ ਵਿਦਿਆ ਚਾਨਣ ਹੋਇਆ, ਇਹ ਜਿਹੜੇ ਸ਼ਬ ਵਾਕ ਹੁੰਦੇ ਸੀ, ਇਹ ਹਮੇਸ਼ਾ ਸਕੂਲਾਂ ਦੇ ਬਾਹਰ ਲਿਖੇ ਹੁੰਦੇ ਸੀ, ਲੇਕਿਨ ਅੱਜ ਉਹਨਾਂ ਵਾਕਿਆਂ ਨੂੰ ਅਸਲੀ ਜਾਮਾ, ਯਾਨੀ ਕਿ ਅਸਲੀ ਜਾਮਾ ਪਹਿਨਾਤਾ ਲੁਧਿਆਣਾ ਸੈਂਟਰਲ ਦੇ ਹੀ ਵਿਧਾਇਕ ਅਸ਼ੋਕ ਪਾਸ਼ਰ ਪੱਪੀ ਨਾਲ। ਖਾਸ ਕਰਕੇ ਲੁਧਿਆਣਾ ਦੇ ਜਿਹੜੀ ਇੱਕ ਘੋੜਾ ਕਲੋਨੀ, ਅਕਸਰ ਹੀ ਇੱਕ ਜਿਹੜੀ ਘੋੜਾ ਕਲੋਨੀ ਨਾਮ ਆਉਂਦਾ ਤੇ ਹਮੇਸ਼ਾ ਹੀ ਇਹ ਦੂਸਰੇ ਅ, ਲਫ਼ਜ਼ਾਂ ਦੇ ਵਿੱਚ ਇਹਨੂੰ ਬਿਆਨ ਕੀਤਾ, ਲੇਕਿਨ ਅੱਜ ਇਸ ਜਗ੍ਹਾ ਦੇ ਉੱਪਰ ਇੱਕ ਲਾਇਬ੍ਰੇਰੀ ਉਹਨਾਂ ਬੱਚਿਆਂ ਵਾਸਤੇ ਜਿਹੜਾ ਅੱਜ ਕੱਲ੍ਹ ਸਾਡਾ ਦੇਸ਼ ਦਾ ਭਵਿੱਖ ਵੀ ਹੈਗੇ। ਤਾਂ ਗੱਲਬਾਤ ਕਰਦੇ ਹਾਂ ਅਸ਼ੋਕ ਪਾਸ਼ਰ ਪੱਪੀ ਨਾਲ। ਪੱਪੀ ਜੀ, ਅ, ਹਮੇਸ਼ਾ ਹੀ ਜਿਹੜਾ ਇਸ ਕਲੋਨੀ ਨਾਮ ਆਉਂਦਾ ਤਾਂ ਹਮੇਸ਼ਾ ਹੀ ਆਮ ਲੋਕਾਂ 'ਚ ਨਸ਼ਾ ਵਿਕਦਾ, ਇਹ ਹੁੰਦਾ, ਉਹ ਹੁੰਦਾ, ਲੇਕਿਨ ਅੱਜ ਇਸ ਜਗ੍ਹਾ ਤੇ ਲਾਇਬ੍ਰੇਰੀ ਬਣਾ ਕੇ ਇਸ ਲੋਕਾਂ ਨੇ, ਇਹਨਾਂ ਦੇ ਲੋਕਾਂ ਨੇ ਇੱਕ ਨਵੀਂ ਸੇਧ ਦੇਣ ਜਾ ਰਹੇ ਆ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਨਸ਼ਾ ਵਿਕਦਾ ਜਾਂ ਸੀਗਾ ਜਾਂ ਹੋਰ ਕੰਮ ਹੁੰਦਾ ਸੀ, ਇਹ ਕਦੇ ਸਿਆਸੀ ਬੰਦਿਆਂ ਤੋਂ ਬਿਨਾਂ ਨਹੀਂ ਹੁੰਦਾ ਇਹ ਕੰਮ। ਜਦੋਂ ਸਿਆਸੀ ਬੰਦਿਆਂ ਦੀ ਨੀਅਤ ਨਹੀਂ ਸੀਗੀ ਕੰਮ ਕਰਨ ਦੀ, ਕਿਸੇ ਨੇ ਆ ਕੇ ਧਿਆਨ ਨਹੀਂ ਮਾਰਨਾ। ਮੈਨੂੰ ਜਿਵੇਂ ਅਦਿੱਤਿਆ ਜੀ ਨੇ ਪਹਿਲਾਂ ਦੱਸਿਆ ਕਿ ਮੈਨੂੰ ਅੱਜ ਸੌ ਗੇੜਾ ਹੋ ਗਿਆ ਹੋਣਾ ਮੇਰਾ ਇਸ ਕਲੋਨੀ 'ਚ ਢਾਈ ਸਾਲਾਂ 'ਚ, ਪਰ ਮੈਂ ਇੱਥੇ ਇਸ ਗੱਲ ਨਾਲ ਦਾਅਵਾ ਕਰਕੇ ਕਹਿ ਸਕਦਾ ਕਿ ਮੈਂ ਉਹ ਕੰਮ ਨੂੰ ਇੱਥੇ ਹੋਣ ਨਹੀਂ ਦਿੱਤਾ ਜੇ ਜੇ ਮੇਰੀ ਨਿਗਾਹ 'ਚ ਆਇਆ ਵਾ, ਕਿਉਂਕਿ ਉਹਦੇ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਖਤਮ ਹੁੰਦੀ ਆ, ਸਾਡਾ ਭਵਿੱਖ ਖਤਮ ਹੁੰਦਾ ਵਾ। ਇਸ ਕਰਕੇ ਇੱਥੇ ਨਸ਼ੇ ਦਾ ਜਿਹੜਾ ਕੋਈ ਬੰਦਾ ਇਹੋ ਜਿਹੇ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰੂਗੀ, ਉਹਦਾ ਕੋਈ ਬਾਹਰ ਜਗ੍ਹਾ ਨਹੀਂ ਹੋ ਸਕਦੀ, ਉਹ ਫਿਰ ਆਪਣੀ ਜਗ੍ਹਾ 'ਤੇ ਹੀ ਰਹੂਗਾ। ਮੈਂ ਆਪਣੇ ਆਉਣ ਵਾਲੇ ਭਵਿੱਖ ਲਈ ਕਦੇ ਨਾ ਪਹਿਲਾਂ ਕਿਸੇ ਨੂੰ ਬਖਸ਼ਿਆ ਇਸ ਕੰਮ ਲਈ, ਨਾ ਹੁਣ ਬਖਸ਼ਣਾ ਵਾ। ਜਿਹੜਾ ਕੋਈ ਸਮਾਜ ਦੇ ਆਮ ਨਾਗਰਿਕ ਤੌਰ 'ਤੇ ਬੱਚਿਆਂ ਦੇ ਬਾਰੇ, ਭਵਿੱਖ ਬਾਰੇ ਸੋਚੂਗਾ, ਮੈਂ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਵਾਂ ਹਮੇਸ਼ਾ। ਜੇ ਕੋਈ ਆਪਣੇ ਢਿੱਡ ਦੀ ਪੂਰਤੀ ਕਰਨ ਲਈ ਕਿਸੇ ਮਾਂ ਦੇ ਬੱਚੇ ਨੂੰ ਗਲਤ ਰਸਤੇ ਤੋਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਕਦੇ ਬਖਸ਼ਿਆ ਨਹੀਂ ਜਾਊਗਾ, ਚਾਹੇ ਕੋਈ ਵੀ ਹੋਵੇ। ਪਰ ਮੈਂ ਅੱਜ ਇੱਥੇ ਲਾਇਬ੍ਰੇਰੀ ਖੋਲ੍ਹ ਕੇ ਤੇਰਾਂ ਲੱਖ ਪੱਚੀ ਹਜ਼ਾਰ ਦੀ ਲਾਗਤ ਨਾਲ ਆਉਣ ਵਾਲਾ ਭਵਿੱਖ ਜਿਹੜਾ ਸਾਡੇ ਬੱਚੇ ਨੇ, ਉਹ ਇੱਥੇ ਬੈਠ ਕੇ ਆਪਣੀ ਕੋਈ ਗਿਆਨ ਦੀ ਗਿਆਨ ਪ੍ਰਾਪਤ ਕਰੂਗੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਵੀ ਕਿਹਾ ਕਿ ਕਲਮ ਇੱਕ ਐਸੀ ਚੀਜ਼ ਆ ਜਿਹਦੇ ਹੱਥ 'ਚ ਆ ਗਈ, ਜਿਹਨੇ ਚਲਾ ਲਈ, ਉਹ ਦੇਸ਼ ਦੀ ਤਰੱਕੀ 'ਚ ਵੀ ਆਪਣਾ ਯੋਗਦਾਨ ਪਾਉਂਦਾ ਔਰ ਆਪਣੇ ਸਮਾਜ ਦੀ ਤਰੱਕੀ ਦੇ ਵਿੱਚ ਵੀ ਯੋਗਦਾਨ ਪਾਉਂਦਾ। ਇਸ ਕਰਕੇ ਅੱਜ ਘੋੜਾ ਕਲੋਨੀ ਦੇ ਵਿੱਚ ਮੈਂ ਇਹ ਉਦਘਾਟਨ ਕੀਤਾ। ਜਿੰਨੇ ਵੀ ਮੇਰੇ ਸਾਥੀ ਨੇ, ਮੇਰੇ ਖੱਬੀਆਂ ਸੱਜੀਆਂ ਬਾਹਾਂ ਨੇ, ਉਹ ਸਾਰੇ ਆਮ ਆਦਮੀ ਪਾਰਟੀ ਦੇ ਅੱਜ ਮੇਰੇ ਨਾਲ ਖੜ੍ਹ ਕੇ ਇਸ ਉਦਘਾਟਨ ਨੂੰ ਕਰ ਰਹੇ ਆ। ਇਹਨੂੰ ਆਪਾਂ ਕਲੋਨੀ ਨੂੰ, ਮੈਂ ਜਿਵੇਂ ਤੁਸੀਂ ਕਿਹਾ ਵਾ, ਪਹਿਲਾਂ ਕਿਸੇ ਹੋਰ ਨਾਮ ਨਾਲ ਪਹਿਚਾਣੀ ਜਾਂਦੀ ਸੀ, ਇਹਨੂੰ ਮੈਂ ਮਹਾਰਾਜ ਸੁੱਖ ਰੱਖੇ ਭਗਵਾਨ ਵਾਲਮੀਕੀ ਕਿਰਪਾ ਬਣਾ ਕੇ ਰੱਖੇ ਆਪਣੀ। ਇਸ ਕਲੋਨੀ ਨੂੰ ਲੋਕ ਦੇਖਣ ਆਇਆ ਕਰੂਗੇ। ਅਜੇ ਮੈਂ ਇਹ ਕਲੋਨੀ ਬਾਰੇ ਹੋਰ ਬਹੁਤ ਕੁਝ ਸੋਚਿਆ ਹੋਇਆ।
ਇਹ ਕਿਹਦਾ ਦੇ ਸੁਖਬੀਰ ਸਿੰਘ ਬਾਦਲ ਨੇ ਆਪਣਾ ਕੱਲ੍ਹ ਅਸਤੀਫਾ ਦਿੱਤਾ ਤੇ ਅੱਜ ਵਰਕਿੰਗ ਕਮੇਟੀ ਦੇ ਵਿੱਚ ਯੂਥ ਦੇ ਪ੍ਰਧਾਨ ਨੇ ਇੱਕ ਬੜੇ ਅ, ਲਫ਼ਜ਼ਾਂ ਵਿੱਚ ਉਹ ਦਿੱਤਾ ਵੀ ਉਹਨਾਂ ਦਾ ਅਸਤੀਫਾ ਨਾ ਮਨਜ਼ੂਰ ਕੀਤਾ ਜਾਵੇ ਤਾਂ ਅਸੀਂ ਖੁਦ ਸਾਰੇ ਅਸਤੀਫੇ ਦੇਵਾਂਗੇ। ਕੀ ਲੱਗਦਾ ਵੀ ਇੱਕ ਸਾਰੀ ਸਟੰਟਬਾਜ਼ੀ ਸੀ ਸੁਖਬੀਰ ਸਿੰਘ ਬਾਦਲ?
ਦੇਖੋ, ਇਹ ਇਹ ਰਾਜਨੀਤੀ ਫੰਡੇ ਜਿਹੜੇ ਆ ਨਾ, ਇਹ ਪਬਲਿਕ ਦੇ ਵਿੱਚ ਨਹੀਂ ਕਰਨੇ ਚਾਹੀਦੇ। ਪਬਲਿਕ ਦਾ ਤਾਂ ਸੇਵਾ ਕਰਕੇ, ਕੰਮ ਕਰਕੇ ਦਿਖਾਓ। ਪਬਲਿਕ ਹੁਣ ਜਾਣਦੀ ਆ, ਆਉਣ ਵਾਲਾ ਭਵਿੱਖ ਜਿਹੜਾ ਵਾ ਉਹ ਸਾਡਾ ਸਾਰਾ ਜਾਣਦਾ ਵੀ ਕਿਹੜਾ ਬੰਦਾ ਸਾਡੇ ਚੰਗੇ ਲਈ ਕਰ ਰਿਹਾ, ਕਿਹੜਾ ਬੰਦਾ ਸਾਡੇ ਮਾੜੇ ਲਈ ਕਰ ਰਿਹਾ ਵਾ। ਜਿਹੜਾ ਬੰਦਾ ਕੋਈ ਆਪਣੀ ਸਿਆਸਤ ਦੇ ਤੌਰ ਤੇ ਕਿਸੇ ਦੇ ਭਵਿੱਖ ਨਾਲ ਖੇਲ ਕੇ ਗਲਤ ਯੋਗਦਾਨ ਪਾਊਗਾ, ਉਹਨੂੰ ਕਦੇ ਕਿਸੇ ਨੇ ਸਮਰਥਨ ਨਹੀਂ ਦੇਣਾ। ਸੁਖਬੀਰ ਬਾਦਲ ਨੂੰ ਕਿਹਾ ਬਹੁਤ ਦੇਰ ਹੋ ਗਈ ਅਸਤੀਫਾ ਦੇਣ ਵੇਲੇ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਇੱਕ ਬੜਾ ਵੱਡਾ ਉਪਰਾਲਾ ਕੀਤਾ ਅ- ਅਸ਼ੋਕ ਪ- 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 ਪੱਪੀ ਨੇ, ਲੱਗਦਾ ਵੀ ਇਸ ਜਗ੍ਹਾ ਤੇ ਕਾਫੀ ਲੋੜ ਸੀ ਬੱਚਿਆਂ ਨੂੰ ਲਾਇਬ੍ਰੇਰੀ ਦੀ?
ਜਿਹੜੀ ਇੱਥੇ ਲੋੜ ਸੀਗੀ, ਵਾਕਿਆ ਹੀ ਬੜਾ ਵੱਡਾ ਉਪਰਾਲਾ ਕੀਤਾ ਇਹਨਾਂ ਨੇ, ਕਿਉਂਕਿ ਸਾਡੇ ਬਸਤੀਆਂ ਦੇ ਵਿੱਚ ਜ਼ਿਆਦਾ ਕਰਕੇ ਬੱਚੇ ਅਨਪੜ੍ਹ ਨਿਕਲ ਜਾਂਦੇ ਆ। ਜੇ ਇੱਥੇ ਲਾਇਬ੍ਰੇਰੀ ਹੋਊਗੀ ਤੇ ਲੋਕਾਂ ਦੇ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਊਗਾ ਵੀ ਅਸੀਂ ਪੜ੍ਹੀਏ। ਤੇ ਮੈਂ ਤਾਂ ਇਹਨਾਂ ਦਾ ਲਾਸਟ ਦੇ ਉੱਤੇ ਧੰਨਵਾਦ ਹੀ ਕਰਦਾ ਹਾਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਡੇ ਬਾਰੇ ਸੋਚਿਆ। ਇਹ ਛੋਟੇ ਭਾਜੀ।
ਲੱਗਦਾ ਵੀ ਹੁਣ ਇਹ ਬੱਚੇ ਹੁਣ ਜਿਹੜੇ ਬੱਚੇ ਆ, ਹੁਣ ਇਹ ਵੱਡੇ ਹੋ ਕੇ ਹੁਣ ਵੱਡੇ ਅਫਸਰ ਬਣਨਗੇ, ਡਾਕਟਰ ਇੰਜੀਨੀਅਰ ਬਣਨਗੇ। ਇਸੇ ਘੋੜਾ ਕੋਲੋਂ ਜਿਹੜੇ ਅਕਸਰ ਜਿਹੜੇ ਘੋੜਾ ਕੋਲੋਂ ਲੁਧਿਆਣੇ 'ਚ ਨਾਮ ਆਉਂਦਾ ਤਾਂ ਨਸ਼ੇ ਦੀ ਗੱਲ ਦਾ ਪਹਿਲਾਂ ਘੋੜੀਆ ਨਾਮ ਆਉਂਦਾ। ਅੱਜ ਹੁਣ ਆਉਣ ਵਾਲੇ ਸਮੇਂ 'ਚ ਹੁਣ ਇਹ ਬੱਚੇ ਹੁਣ ਵੱਡੇ ਅਫਸਰਾਂ ਦਾ ਨਾਮ ਨਾਲ ਜਾਣੀ ਜਾਏਗੀ।
ਬਿਲਕੁਲ ਸਹੀ ਗੱਲ ਹੈ ਜੀ, ਕਿਉਂਕਿ ਇੱਦਾਂ ਦਾ ਅੱਜ ਤੱਕ ਦੇਸ਼ ਜਦੋਂ ਆਜ਼ਾਦ ਹੋਇਆ ਵਾ, ਹੁਣ ਤੱਕ ਕਿਸੇ ਵੀ ਐਮ ਐਲ ਏ ਨੇ ਇਹ ਨਹੀਂ ਕੋਸ਼ਿਸ਼ ਕੀਤੀ ਕਿ ਵਾਕਈ ਬੱਚਿਆਂ ਦੀ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ। ਜੇ ਇੱਥੇ ਲਾਇਬ੍ਰੇਰੀ ਬਣਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਜਿਹੜੇ ਇੱਥੇ I S P C S ਜਿਹੜੇ ਅਫਸਰ ਆ ਜ਼ਰੂਰ ਨਿਕਲਣਗੇ, ਕਿਉਂਕਿ ਬੱਚਿਆਂ ਦਾ ਜਿਹੜਾ ਮੋਹ ਆ ਉਹ ਜਦੋਂ ਐਜੂਕੇਸ਼ਨ ਵੱਲ ਨੂੰ ਹੋਊਗਾ ਤੇ ਡੈਫੀਨੇਟ ਆ ਕਿ ਐਜੂਕੇਸ਼ਨ I S P C S ਹੀ ਬਣਦੀ। ਧੰਨਵਾਦ।
ਸੋ ਤੁਹਾਨੂੰ ਦੱਸ ਦਈਏ ਕਿ ਅੱਜ ਲੁਧਿਆਣਾ ਸੈਂਟਰਲ ਦੇ ਹੀ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੁਆਰਾ ਘੋੜਾ ਕਲੋਨੀ ਵਿਖੇ ਤੇਰਾਂ ਲੱਖ ਪੱਚੀ ਹਜ਼ਾਰ ਨਾਲ ਇਸ ਇਲਾਕੇ ਦੇ ਬੱਚਿਆਂ ਲਈ ਉਹਨਾਂ ਦੇ ਭਵਿੱਖ ਨੂੰ ਸੁਧਾਰਨ ਵਾਸਤੇ ਇੱਕ ਲਾਇਬ੍ਰੇਰੀ ਦਾ ਜਦ ਉਦਘਾਟਨ ਕੀਤਾ ਗਿਆ, ਤਾਂ ਕੁਛ ਹੀ ਅ, ਮਹੀਨਿਆਂ ਵਿੱਚ ਇਹ ਲਾਇਬ੍ਰੇਰੀ ਬਣ ਕੇ ਤਿਆਰ ਹੋ ਜਾਏਗੀ ਤੇ ਇਸ ਘੋੜਾ ਕਲੋਨੀ ਜਿਹੜੇ ਬੱਚੇ ਆ ਹੁਣ ਆਪਣੇ ਭਵਿੱਖ ਨੂੰ ਸਵਾਰਨ ਵਾਸਤੇ ਇਸ ਲਾਇਬ੍ਰੇਰੀ 'ਚ ਪੜ੍ਹ ਕੇ ਵੱਡੇ ਵੱਡੇ ਅਫਸਰ, ਡਾਕਟਰ, ਇੰਜੀਨੀਅਰ ਬਣ ਕੇ ਇਸ ਘੋੜਾ ਕਲੋਨੀ ਦਾ ਵੀ ਨਾਮ ਰੋਸ਼ਨ ਕਰਨਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।